ਇਹੀ ਕੇ ਮਹੱਲਾ ਪੰਜਵਾਂ ਰੱਖੇ ਰਖਣਹਾਰ ਆਪ ਉਬਾਰਿਐਨ ਗੁਰ ਕੀ ਪੈਰੀ ਪਾਏ ਕਾਜ ਸਵਾਰਿਐਨ ਹੁਆ ਆਪ ਦੇ ਆਲ ਮਨੁ ਨਾਵਸਾਰਿਐਨ ਸਾਧ ਜਨ ਕੈ ਸੰਗ ਪਵ ਜਲ ਤਾਰਿਐਨ ਸਾਖਤ ਨਿੰਦਕ ਦੁਸ਼ਟ ਖਿਨ ਮਾਹੀ ਬਦਾਰਿਐਨ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੀ ਜਿਸ ਸਿਮਰਤ ਸੁਖ ਹੋਇ ਸਗਲੇ ਦੂਖ ਜਾਹਿ ਪੌੜੀ ਅਕਲ ਨਿਰੰਜਨ ਪੁਰਖ ਅਗਮ ਅਪਾਰੀਐ ਸਚੋ ਸਚਾ ਸਚ ਸਚ ਨਿਹਾਰੀਐ ਕੂੜ ਨਾ ਜਾਪੈ ਕਿਛ ਤੇਰੀ ਧਾਰੀਐ ਸਭ ਸਹਿ ਦੇ ਦਾਤਾਰ ਜੀਤ ਅਪਾਰੀਐ ਇਕਤ ਸੂਤ ਪਰੋਏ ਜੋਤ ਸੰਜਾਰੀਐ ਹੁਕਮੇ ਭਵਜਲ ਮੰਨ ਹੁਕਮੇ ਤਾਰੀਐ ਪ੍ਰਭ ਜੀਓ ਤੁਧ ਧਿਆਏ ਸੋਏ ਜਿਸ ਭਾਗ ਮਥਾਰੀਐ ਤੇਰੀ ਗਤਿ ਵਿੱਚ ਲਖੀ ਨਾ ਜਾਏ ਹਉ ਤੁਧ ਬਲਿਹਾਰੀਐ ਸ਼ਲੋਕ ਮਹਲਾ 5 ਜਾਂ ਤੂੰ ਤੁ ਸਹਿ ਮਿਹਰਵਾਨ ਚਿੰਤ ਵਸਹਿ ਮਨ ਮਾਹੇ ਜਾਂ ਤੂੰ ਤੁ ਸਹਿ ਮਿਹਰਵਾਨ ਨਾਉ ਨਿਦ ਘਰ ਮਹਿ ਪਾਹੇ ਜਾਂ ਤੂੰ ਤੁ ਸਹਿ ਮਿਹਰਵਾਨ ਤਾਂ ਗੁਰ ਕਾ ਮੰਤਰ ਕਮਾਹੇ ਜਾ ਤੂੰ ਤੁ ਸਹਿ ਮਿਹਰਵਾਨ ਤਾ ਨਾਨਕ ਸੱਚ ਸਮਾਹੀ ਮਹਲਾ ਪੰਜਵਾਂ ਕਿਤੀ ਬਹਿਣ ਬਹਿਣੇ ਮੁੱਚ ਵਜੈਨ ਵੱਜ ਨਾਨਕ ਸੱਚੇ ਨਾਮ ਵੇਣ ਕਿਸੈ ਨਾ ਰਹੀਆ ਲੱਜ ਪੌੜੀ ਤੁਧ ਤਿਆਂ ਆਇਨ ਬੇਤ ਕਤੇ ਬਾਸਣ ਖੜੇ ਗਣਤੀ ਗਣੀ ਨਾ ਜਾਏ ਤੇਰੇ ਦਰ ਪੜੇ ਬ੍ਰਹਮੇ ਤੁਧ ਧਿਆਇਨ ਇੰਦਰ ਇੰਦਰ ਆਸਣ ਸ਼ੰਕਰ ਵਿਸ਼ਨ ਅਵਤਾਰ ਹਰ ਜਸ ਮੁਖ ਭਣਾ ਪੀਰ ਪਿਕਾਂਬਰ ਸੇਖ ਮਸਾਇ ਕੇ ਔਲੀਏ ਓਤ ਪੋਤ ਨਰੰਕਾਰ ਘਟ ਘਟ ਮੌਲੀਏ ਕੂੜੋਂ ਕਰੇ ਵਿਨਾਸ ਧਰਮੇ ਤਗੀਐ ਜਿਤ ਜਿਤ ਲਾਏ ਆਪ ਤਿਤ ਤਿਤ ਲਗੀਐ ਸਲੋਕ ਮਹੱਲਾ ਪੰਜਵਾਂ ਚੰਗੇ ਆਈ ਆਲਕ ਕਰੇ ਬੁਰਿਆਈ ਹੋਏ ਸੇਰ ਨਾਨਕ ਅੱਜ ਕਲ ਆਪ ਸੀ ਗਾਫਲ ਫਾਹੀ ਪੇਰ ਮਹੱਲਾ ਪੰਜਵਾ ਕਿਤਿਆ ਕੁਟੰਗ ਗੁਜਾਤੀਐ ਨਾ ਹਿੱਤ ਨਾਨਕ ਤੈ ਸਹ ਟੱਕਿਆ ਮਨ ਮਹਿ ਸੱਚਾ ਮਿਤ ਪੌੜੀ ਹਉ ਮੰਗੋ ਤੁਜੈ ਦਿਆਲ ਕਰ ਦਾਸਾਂ ਗੋਲਿਆ ਨਉ ਨਿਦ ਪਾਈ ਰਾਜ ਜੀਵਾ ਬੋਲਿਆ ਅੰਮ੍ਰਿਤ ਨਾਮ ਨਦਾਨ ਦਾਸਾਂ ਘਰ ਘਣਾ ਤਿਨ ਕੈ ਸੰਗ ਨਿਹਾਲ ਸਰਵਣੀ ਜਸ ਸੁਣਾ ਕਮਾਵਾਂ ਤਿਨ ਕੀ ਕਾਰ ਸਰੀਰ ਪਵਿੱਤ ਹੋਏ ਪੱਖਾ ਪਾਣੀ ਪੀਸ ਵਿਗਸਾ ਪੈਰ ਧੋਏ ਆਪੋ ਕਛੂ ਨਾ ਹੋਏ ਪ੍ਰਭ ਨਦਰ ਨਿਹਾਲੀਐ ਮੋਹਿ ਨਿਰਗੁਣ ਦਿੱਚੈ ਥਾਉ ਸੰਤ ਧਰਮਸਾਲੀਐ ਸ਼ਲੋਕ ਮਹੱਲਾ 5 ਸਾਜਨ ਤੇਰੇ ਚਰਨ ਕੀ ਕੋਇ ਰਹਾ ਸਦ ਧੂਰ ਨਾਨਕ ਸਰਨ ਤੁਹਾਰੀਆ ਪੇਖੋ ਸਦਾ ਹਜੂਰ ਮਹਲਾ 5 ਪਤਤ ਪਨੀਤ ਸੰਖ ਹੋਹੀ ਹਰ ਚਰਨੀ ਮਨ ਲਾਗ ਅਠ ਟੱਠ ਤੀਰਤ ਨਾਮ ਪ੍ਰਭ ਜਿਸ ਨਾਨਕ ਮਸਤਕ ਭਾਗ ਪੌੜੀ ਨਿਤ ਜਪੀਐ ਸਾਸ ਗਰਾਸ ਨਾਓ ਪਰਵਦ ਗਾਰਦਾ ਜਿਸਨੂੰ ਕਰੇ ਰह्म ਤਿਸ ਨਾ ਵਿਸਾਰਦਾ ਆਪ ਉਪਾਵਨ ਹਾਰ ਆਪੇ ਹੀ ਮਾਰਦਾ ਸਭ ਕਿਸ ਜਾਣੈ ਜਾਣ 부ਝ ਵਿਚਾਰਦਾ ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ ਜਿਸਨੂੰ ਲਾਏ ਸੱਚ ਤਿਸੈ ਉਧਾਰਦਾ ਜਿਸ ਦਾ ਹੋਵੇ ਵੱਲ ਸੋ ਕਦੇ ਨਾ ਹਾਰਦਾ ਸਦਾ ਭਗ ਦੇ ਬਾਣ ਹੈ ਹਉ ਤਿਸ ਨਮਸ਼ਕਾਰ ਦਾ ਸ਼ਲੋਕ ਮਹੱਲਾ 5ਵਾਂ ਕਾਮ ਕ੍ਰੋਧ ਲੋਭ ਛੋਡੀਐ ਦੀਜੈ ਅਗਨ ਜਲਾਇ ਜੀਵਨ ਦੇ ਆਨਿਤ ਜਾਪੀਐ ਨਾਨਕ ਸਾਚਾ ਨਾਮ ਮਹੱਲਾ 5ਵਾਂ ਸਿਮਰਤ ਸਿਮਰਤ ਪ੍ਰਭ ਆਪਨਾ ਸਭ ਫਲ ਪਾਇਆ ਹੀ ਨਾਨਕ ਨਾਮ ਅਰਾਧਿਆ ਗੁਰਪੂਰੈ ਦੀ ਆ ਮਲਾਏ ਪੌੜੀ ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ ਤਿਸ ਕੀ ਗਈ ਬਲਾਏ ਮਿਟੇ ਅੰਦੇਸਿਆ ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ ਜਨ ਕੈ ਸੰਗ ਨਿਹਾਲ ਪਾਪਾਂ ਮੈਲ ਧੋਏ ਅਮਰਤ ਸਾਚਾ ਨਾਉ ਓਥੈ ਜਾਪੀਐ ਮਨ ਕੋ ਹੋਏ ਸੰਤੋਖ ਭੁਖਾ ਤਰਾਪੀਐ ਜਿਸ ਘਟ ਵਸਿਆ ਨਾਉ ਤਿਸ ਬੰਧਨ ਕਾਟੀਐ ਗੁਰ ਪ੍ਰਸਾਦ ਕਿਨੈ ਵਿਰਲੇ ਹਰ ਧੰਨ ਖਾਟੀਐ ਸਲੋਕ ਮਹਲਾ 5ਵਾਂ ਮਨ ਮਹਿ ਚਿਤਮੋ ਚਿਤਵੈਨੀ ਉਦਮ ਕਰੂੰ ਓਠਨੀਤ ਹਰ ਕੀਰਤਨ ਕਾਯਾ ਹਰੂ ਹਰ ਦੇਹੋ ਨਾਨਕ ਕੇ ਮੀਤ ਮਹਲਾ 5ਵਾਂ ਦ੍ਰਿਸ਼ਟ ਧਾਰ ਪ੍ਰਭ ਰਾਖਿਆ ਮਨੁ ਫਨ ਰਤਤਾ ਮੂਲ ਨਾਨਕ ਜੋ ਪ੍ਰਭ ਪਾਣੀਆਂ ਮਰੋ ਵਿਚਾਰੀ ਸੂਲ ਪਾਉੜੀ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ ਛੋੜ ਸਿਆਣਪ ਸਗਲ ਮਨ ਤਨ ਅਰਪ ਧਰ ਪੂਜੋ ਗੁਰ ਕੇ ਪੈਰ ਦੁਰਮਤ ਜਾਏ ਜਰ ਸਾਧ ਜਨ ਕੈ ਸੰਗ ਭਵਜਲ ਬਖਮ ਤਰ ਸੇਵਹੁ ਸਤਗੁਰ ਦੇਵ ਅੱਗੇ ਨਾ ਮਰੋ ਡਰ ਛਿਨ ਮੈਂ ਕਰੇ ਨਿਹਾਲ ਪੂਨੇ ਸੁਭਰ ਭਰ ਮਨ ਕੋ ਹੋਏ ਸੰਤੋਖ ਧਿਆਈਐ ਸਦਾ ਹਰ ਸੋ ਲੱਗਾ ਸਤਗੁਰ ਸੇਵ ਜਾ ਕੋ ਕਰਮ ਧੁਰ ਸ਼ਲੋਕ ਮਹਲਾ 5 ਲਗੜੀ ਸੋ ਥਾਨ ਜੋੜਨ ਹਾਰੇ ਜੋੜੀਆ ਨਾਨਕ ਲਹਿਰੀ ਲਕਸੈ ਆਨ ਡੁੱਬਣ ਦੀ ਨਾ ਮਾਪੀਰੀ ਮਹੱਲਾ ਪੰਜਵਾ ਬਨ ਪੇ ਹਾਵ ਲੈ ਇਕ ਸਾਥੀ ਲੱਦਮ ਦੁਖ ਹਰਤਾ ਹਰ ਨਾਮਾ ਬਲ ਬਲ ਜਾਈ ਸੰਤ ਪਿਆਰੇ ਨਾਨਕ ਪੂਰਨ ਕਾਮਾ ਪੌੜੀ ਪਾਈਆਂ ਸਭ ਨਿਦਾਨ ਤੇਰੇ ਰੰਗ ਰਤਿਆ ਨਾ ਹੋਈ ਪਛੋਤਾਉ ਤੁਧ ਨੂੰ ਜਪਤਿਆਂ ਪਹੁੰਚ ਨਾ ਸਕੈ ਕੋਈ ਤੇਰੀ ਟੇਕ ਜਨ ਗੁਰ ਪੂਰੇ ਵਾਹ ਵਾਹ ਸੁਖ ਲਹਾ ਚਿਤਾਰ ਮਨ ਗੁਰ ਪਹਿ ਸਿਫਤ ਭੰਡਾਰ ਕਰਮੀ ਪਾਈਐ ਸਤਗੁਰ ਨਦਰਿ ਨੇ ਹਾਲ ਬਹੁੜ ਨਾ ਧਾਈਐ ਰਖੈ ਆਪ ਦਿਆਲ ਕਰ ਦਾਸਾਂ ਆਪਣੇ ਹਰ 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 ਨਾਮ ਜੀਵਾ ਸੁਣ ਸੁਣੇ ਸ਼ਲੋਕ ਮਹੱਲਾ 5ਵਾਂ ਪ੍ਰੇਮ ਪਟੋਲਾ ਤੈ ਸਹ ਜਿਤਾ ਟੱਕਣ ਕੂ ਪਤ ਮੇਰੀ ਦਾਨਾ ਬੀਨਾ ਸਾਈ ਮੈਂਡਾ ਨਾਨਕ ਸਾਰ ਨਾ ਜਾਣਾ ਤੇਰੀ ਮਹੱਲਾ ਪੰਜਵਾ ਟੈਂਡਾ ਸਿਮਰਨ ਹਬ ਕਿਛ ਲੱਦਮ ਬਖਮ ਨਾ ਡਿਠਮ ਕੋਈ ਜਿਸ ਪਤ ਰਖੈ ਸੱਚਾ ਸਾਹਿਬ ਨਾਨਕ ਮੇਟ ਨਾ ਸਕੈ ਕੋਈ ਪੌੜੀ ਹੋਐ ਸੁਖ ਕਣਾ ਦਈਏ ਧਿਆਇ ਵੰਨ ਰੋਗਾ ਕਾਣ ਹਰ ਗੁਣ ਗਾਇਐ ਅੰਦਰ ਵਰਤੈ ਠਾਂਡ ਪ੍ਰਭ ਚਿਤਿਆਐ ਪੂਰਨ ਹੋਵੈ ਆਸ ਨਾਏ ਮਨ ਵਸਾਇ ਕੋਏ ਨਾ ਲੱਗੈ ਬਿਗਨ ਆਪ ਗਵਾਐ ਗਿਆਨ ਪਦਾਰਥ ਮਤ ਗੁਰ ਤੇ ਪਾਇਐ ਤਿਨ ਪਾਇਐ ਸਭੇ ਥੋਕ ਜਿਸੇ ਆਪ ਦਵਾਇਐ ਤੂੰ ਸਭਨਾ ਕਾ ਖਸਮ ਸਭ ਤੇਰੀ ਛਾਇਐ